ਛੋਟੇ ਛੋਟੇ ਹੁੰਦੇ ਜਦੋਂ ਦੇਖਦੇ ਆ ਰਿਆਂ ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਾ ਮੌਕਾ ਵੀ ਮਿਲਿਆ ਬੜੇ ਆਰਟਿਸਟ ਦਾ ਵਧੀਆ ਹੈਗੇ ਆ ਪਰ ਬਹੁਤ ਵਧੀਆ ਇਨਸਾਨ ਸੀ ਬਹੁਤ ਸਪੋਰਟ ਕੀਤਾ ਉਹਨਾਂ ਨੇ ਪਹਿਨ ਪਹਿਲੇ ਦਿਨਾਂ ਦੇ ਵਿੱਚ ਜੀ ਥੈਂਕ ਯੂ ਬੜੀ ਦੁੱਖਦਾਈ ਇੱਕ ਗੱਲ ਹੈ ਜੀ ਮੈਂ ਸਵੇਰੇ ਜਦੋਂ ਉੱਠਿਆ ਉਦੋਂ ਹੀ ਖਬਰ ਦੇਖੀ ਤੇ ਉਹਨਾਂ ਨੂੰ ਨਿੱਕੇ ਹੁੰਦੇ ਫੈਨ ਦੇ ਆ ਪੰਨਾ ਸਾਹਿਬ ਦੀ ਇੱਕੋ ਗੱਲ ਕਰਦੇ ਨੇ ਤੇ ਇਹ ਗੱਲ ਕੋਈ ਕੋਈ ਸ਼ਬਦ ਹੈ ਨਹੀਂਗੇ ਪੰਨਾ ਸਾਹਿਬ ਜਸੀ ਬਾਜੀ ਗਲਾਸ ਵਾਲੇ ਹੈ ਕਿ ਇੱਕ ਪੀੜੀ ਨੇ ਕੰਮ ਕੀਤਾ ਜਿਹੜੇ ਉਹਦੇ ਨਾਲ ਸੀਗੀ ਤਾਂ ਕਿ ਪੀੜੀ ਤੁਹਾਡੀ ਵਾਲੀ ਹੈ ਭੱਲਾ ਸਾਹਿਬ ਨੂੰ ਜਿਹੜੀ ਮਿੱਤਰ ਜੀ ਦੀ ਆਵਾਜ਼ ਉਹ ਕਾਮੇਡੀਅਨ ਕਲਾਕਾਰ ਨੇ ਜਿਨ੍ਹਾਂ ਨੂੰ ਲੈ ਕੇ ਸਕ੍ਰਿਪਟਾਂ ਲਿਖੀ ਜਾਂਦੀਆਂ ਨੇ ਜੀ ਪਲੱਸ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਸੀ ਸੈੱਟ ਤੇ ਗੀਪੀ ਬਾਜੀ ਕਹਿੰਦੇ ਕਿ ਸਾਨੂੰ ਬੜਾ ਚੰਗਾ ਲੱਗਦਾ ਸੀ ਕਿ ਸਾਨੂੰ ਕੋਈ ਅਜਾ ਬੰਦਾ ਨਹੀਂ ਹੱਸੀ ਵੀ ਜਦੋਂ ਮੈਂ ਸਟਾਰਟ ਕੀਤਾ ਫਿਲਮਾਂ 'ਚ ਕੰਮ ਕਰਨਾ ਮੇਰੀ ਪਹਿਲੀ ਫਿਲਮ ਮਿਸਟਰ ਮਿਸ 420 ਭੱਲਾ ਸਾਹਿਬ ਨਾਲ ਹੀ ਸੀਗੀ ਸੋ ਜਿਵੇਂ ਛੋਟੇ ਉਂਦੋਂ ਦੇਖਦੇ ਹੁੰਦੇ ਸੀ ਬਚਪਨ ਤੋਂ ਸਾਨੂੰ ਸਕਰੀਨ 'ਤੇ ਦੇਖਿਆ ਸੀ ਪਰ ਉਹ ਜਦੋਂ ਅਸੀਂ ਪਹਿਲੀ ਵਾਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਹਮੇਸ਼ਾ ਇਹ ਨਹੀਂ ਦੇਖਿਆ ਵੀ ਨਮਾ ਛੋਟਾ ਉਹਨਾਂ ਨੇ ਹਮੇਸ਼ਾ ਸਪੋਰਟ ਕੀਤੀ ਸੋ ਮੇਰੀ ਪਹਿਲੀ ਫਿਲਮ ਸੀਗੀ ਉਹਨਾਂ ਨਾਲ ਕੀਤੀ ਉਸ ਤੋਂ ਬਾਅਦ ਹੀ ਬਹੁਤ ਕੰਮ ਕੀਤਾ ਪਰ ਉਹਨਾਂ ਨੇ ਮਤਲਬ ਹਮੇਸ਼ਾ ਪੂਰਾ ਸਪੋਰਟ ਕਰਕੇ ਰੱਖਿਆ ਸਾਡੇ ਸੋ ਆਪਣੀ ਇੰਡਸਟਰੀ ਲਈ ਵੀ ਤੁਸੀਂ ਕਹ ਲਓ ਕਿ 1 ਆਫ ਦਾ ਗ੍ਰੇਟੈਸਟ ਕਮੀਡੀਅਨ ਸੀਗੀ ਉਹ ਐਕਟਰ ਸੀਗੀ ਜਿਨ੍ਹਾਂ ਨੇ ਬਹੁਤ ਤਾਕੜਾ ਤਾਕੜਾ ਕੰਮ ਕੀਤਾ ਹਾਂ ਜੀ ਪਰ ਬਹੁਤ ਦੇਰ ਤੋਂ ਟੱਲੇ ਸੀ ਕਿ ਸਾਡੀ ਫਿਲਮ ਹੁਣ ਪਿੱਛੇ ਸ਼ੂਟ ਕੀਤੀ ਹੋਈ ਸੀ ਬੜੀ ਕੋਸ਼ਿਸ਼ ਕੀਤੀ ਉਦੋਂ ਗੱਲਬਾਤ ਕਰਨ ਦੀ ਗਏ ਪਰ ਉਹ ਤੋਂ ਵੀ ਬਹੁਤ ਟੈਲੇ ਸੀ ਇਹਦੇ ਕਰਕੇ ਉਹਨਾਂ ਤੋਂ ਬਿਨਾ ਸੰਸਰੇ ਕਰਨੀ ਪਈ ਇਸ ਵਿੱਚ ਤੇ ਉਹ ਛੋਟੇ ਛੋਟੇ ਹੰਦ ਜੋ ਉਹਨਾਂ ਦੇਖਦੇ ਆ ਰਹੇ ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਾ ਮੌਕਾ ਵੀ ਮਿਲਿਆ ਬੜੇ ਆਰਟਿਸਟ ਦਾ ਵਧੀਆ ਹੈਗੇ ਆ ਪਰ ਬਹੁਤ ਵਧੀਆ ਇਨਸਾਨ ਸੀ ਬਹੁਤ ਸਪੋਰਟ ਕੀਤਾ ਉਹਨਾਂ ਨੇ ਪਹਿਲੇ ਦਿਨਾਂ ਦੇ ਵਿੱਚ ਜੀ ਥੈਂਕ ਯੂ ਬੜੀ ਦੁੱਖਦਾਈ ਇੱਕ ਗੱਲ ਹੈ ਜੀ ਮੈਂ ਸਵੇਰੇ ਜਦੋਂ ਉੱਠਿਆ ਉਦੋਂ ਹੀ ਖਬਰ ਦੇਖੀ ਤੇ ਮੋਂ ਨਿੱਕੇ ਹੁੰਦੇ ਫੈਨ ਦੇ ਆ ਪੱਲਾ ਸਾਹ ਦੇ ਮਰੀ ਇੱਕੋ ਜਿਹਾ ਕਾਹੋ ਜਿਹਾ ਤੇ ਇਹ ਗੱਲ ਨਹੀਂ ਕੋਈ ਸ਼ਬਦ ਹੈ ਨਹੀਂਗੇ ਪੱਲਾ ਸਾਹ ਦੇ ਜਸੀ ਬਾਜੀ glass <laughs> ਵਾਲੇ ਹੈ ਕਿ ਇੱਕ ਪੀੜੀ ਨੇ ਕੰਮ ਕੀਤਾ ਜਿਹੜੇ ਉਹਦੇ ਨਾਲ ਸੀਗੀ ਉਹ ਪੀੜੀ ਤੁਹਾਡੀ ਵਾਲੀ ਹੈ ਪੱਲਾ ਸਾਹ ਮੈਂ ਲੰਦਾ ਮੇਰੇ ਮਿੱਤਰ ਜਦੋਂ ਆਵਾਜ਼ ਉਹ ਕਾਮੇਡੀਅਨ ਕਲਾਕਾਰ ਨੇ ਜਿਨ੍ਹਾਂ ਨੂੰ ਲੈ ਕੇ ਸਕ੍ਰਿਪਟਾਂ ਲਿਖੀ ਜਾਂਦੀ ਦੀ ਹੈ ਬੱਸ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਸੀ ਸੈਟ ਤੇ ਕੀ ਵੀ ਮੈਨੂੰ ਕੀ ਕੀ ਗਏ ਕਿ ਸਾਨੂੰ ਬੜਾ ਚੰਗਾ ਲੱਗਦਾ ਸੀ ਕਿ ਸਾਨੂੰ ਕੋਈ ਆਜਾ ਬੰਦਾ ਨਹੀਂ ਅਸੀਂ ਵੀ ਜਦੋਂ ਮੈਂ ਸਟਾਰਟ ਕੀਤਾ ਫਿਲਮਾਂ 'ਚ ਕੰਮ ਕਰਨਾ ਮੇਰੀ ਪਹਿਲੀ ਫਿਲਮ ਮਿਸਟਰ ਮਿਸ 420 ਪਲਾ ਸਾਹ ਨਾਲ ਹੀ ਸੀ ਸੋ ਜਿਵੇਂ ਛੋਟੇ ਉਂਦੋਂ ਦੇਖਦੇ ਹੁੰਦੇ ਸੀ ਬਚਪਨ ਤੋਂ ਸਾਨੂੰ ਸਕਰੀਨ ਦੀ ਦੇਖਿਆ ਸੀ ਪਰ ਉਹ ਜਦੋਂ ਸੀ ਪਹਿਲੀ ਵਾਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਹਮੇਸ਼ਾ ਇਹ ਨਹੀਂ ਦੇਖਿਆ ਵੀ ਨਾ ਮਾ ਛੋਟਾ ਉਹਨਾਂ ਨੇ ਹਮੇਸ਼ਾ ਸਪੋਰਟ ਕੀਤੀ ਸੋ ਮੇਰੀ ਪਹਿਲੀ ਫਿਲਮ ਸੀਗੀ ਉਹਨਾਂ ਨਾਲ ਕੀਤੀ ਉਸ ਤੋਂ ਬਾਅਦ ਹੀ ਬਹੁਤ ਕੰਮ ਕੀਤਾ ਪਰ ਉਹਨਾਂ ਨੇ ਮਤਲਬ ਹਮੇਸ਼ਾ ਪੂਰਾ ਸਪੋਰਟ ਕਰਕੇ ਰੱਖਿਆ ਸਾਨੂੰ ਸੋ ਆਪਣੀ ਇੰਡਸਟਰੀ ਲਈ ਵੀ ਤੁਸੀਂ ਕਹ ਲਓ ਕਿ ਮਨ ਆਫ ਦਾ ਗ੍ਰੇਟੈਸਟ ਕਮੀਡੀਅਨ ਸੀਗੇ ਐਕਟਰ ਸੀਗੇ ਜਿਨ੍ਹਾਂ ਨੇ ਬਹੁਤ ਤਕੜਾ ਤਕੜਾ ਕੰਮ ਕੀਤਾ ਪਰ ਬਹੁਤ ਦੇਰ ਤੋਂ ਢੱਲੇ ਸੀਗੀ ਸਾਡੀ ਫਿਲਮ ਹੁਣ ਪਿੱਛੇ ਸ਼ੂਟ ਕੀਤੀ ਹੋਈ ਸੀ ਬੜੀ ਕੋਸ਼ਿਸ਼ ਕੀਤੀ ਉਦੋਂ ਗੱਲਬਾਤ ਕਰਨ ਦੀਗੇ ਪਰ ਉਹਦੋਂ ਵੀ ਥੋੜਾ ਢੱਲੇ ਸੀ ਇਹਦੇ ਕਰਕੇ ਉਹਨਾਂ ਤੋਂ ਬਿਨਾ ਸੰਸਰ ਇਹ ਫਿਲਮ ਸ਼ੂਟ ਕਰਨੀ ਪਈ ਸੀ